ਸੇਵਾ ਕੀਤੀ ਹੈ, ਅੱਜ ਬਿਸ਼ਨਪੁਰ ਚ ਆਇਆ ਹੈ। ਲੱਕੀ ਕੋਹਾਲੀ ਤੇ ਸ਼ਹਿਬਾਜ਼ ਬਿਸ਼ਨਪੁਰੀਆ। ਸੋ ਅੱਜ ਬਿਸ਼ਨਪੁਰ ਦੇ ਮੇਲੇ ਤੇ ਗੱਲ ਸ਼ਹਿਬਾਜ਼ ਆਲਮਗੀਰੀ ਦੀ ਹੋਣੀ। ਸਾਡੇ ਭਰਾ ਦੀ ਹੈ। ਸੋ ਆਏ ਕਿਸੇ ਮੇਲੇ ਤੇ, ਸੱਭਿਆਚਾਰਕ ਮੇਲੇ ਤੇ ਆਪਾਂ ਜ਼ਰੂਰ ਸਾਡੇ ਵੀਰ ਨੂੰ ਯਾਦ ਰੱਖਣਾ। ਲੈ ਵੀ ਗੋਰੇ ਭਾਈ, ਤੈਨੂੰ ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਵੱਲੋਂ। ਆਓ ਵੀ ਖੇਡ ਮੇਲੇ ਨਾਲ ਜੁੜੀਏ। ਭਾਜੀ ਸਨੀ ਕਾਲੇ ਸੰਘੇ ਵਾਲੇ ਨੂੰ ਬੇਨਤੀ ਹੈ ਸਾਡੇ ਭਰਾ ਨੂੰ ਵੀ ਉਹ ਪਲੀਜ਼ ਖਾੜੇ ਪਾਤਸ਼ਾਹ ਦੇ ਵਿੱਚ ਜ਼ਰੂਰ ਆਵੇ। ਅਗਲੀ ਕੁਸ਼ਤੀ ਸਨੀ ਕਾਲੇ ਸੰਘਿਆਂ ਵਾਲੇ ਦੀ ਹੈ। ਵੱਡਾ ਸਧਾਮ ਅਤੇ ਦੀਪੂ ਬਿਸ਼ਨਪੁਰ। ਭਾਜੀ ਆ ਗੁਰੂ ਬਾਊਂਸਰ ਸਿਕਿਉਰਿਟੀ। ਹਾਂਜੀ, ਕਿਆ ਬਾਤ ਹੈ। ਸਾਡੇ NRI ਵੀਰ ਤੇ ਬਿਸ਼ਨਪੁਰ ਦੀ ਗ੍ਰਾਮ ਪੰਚਾਇਤ ਵੱਲੋਂ ਸਾਡੇ ਵੀਰ ਗੋਰੇ ਦਾ ਮਾਨ ਸਨਮਾਨ ਜਿਹੜਾ ਹੈ, ਉਹ ਗੁਰਜ ਦੇ ਨਾਲ ਹੋਣ ਜਾ ਰਿਹਾ ਹੈ। ਬੜੇ ਮਿਹਨਤ ਤੋਂ ਬਾਅਦ ਇਹ ਮਾਨ ਸਨਮਾਨ ਮਿਲ ਰਿਹਾ ਹੈ। ਬੜੀ ਤਪੱਸਿਆ ਕਰਨੀ ਪੈਂਦੀ ਹੈ ਗੋਰੇ। ਇਹ ਬਿੰਦੇ ਭਲਵਾਨ ਦੇ ਨਾਲ ਤੁਹਾਡਾ ਪਿਆਰ ਹੈ। ਕਹਿੰਦਾ ਵੀ ਬਿੰਦਾ ਭਲਵਾਨ ਬਿਸ਼ਨਪੁਰੀਆ ਹੈ। ਗੋਰਾ ਅਕਸਰ ਹੀ ਕਹਿੰਦਾ ਹੁੰਦਾ ਵੀ ਸਾਡਾ ਉਸਤਾਦ ਹੈ ਤੇ ਉਸਤਾਦ ਹੀ ਰਹਿਣਾ ਹੈ। ਸੋ ਅੱਜ ਉਸਤਾਦ ਦੇ ਪਿੰਡ ਆਇਆ ਤੇ ਵੱਡਾ ਮਾਨ ਸਨਮਾਨ ਸਾਡੇ ਭਰਾ ਗੋਰੇ ਦਾ ਹੋ ਰਿਹਾ ਹੈ। ਗੋਰਿਆ, ਕਿ ਅਸੀਂ ਯਾਰਾਂ ਦੀਆਂ ਯਾਰੀਆਂ ਹੀ ਖੱਟੀਆਂ ਤੇ ਹੋਰ ਅਸੀਂ ਕੀ ਖੱਟਿਆ ਹੈ? ਕਿ ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਗੋਰੇ ਨੇ ਯਾਰੀਆਂ ਕਮਾਈਆਂ ਹੈ। ਜੇ ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਗੋਰੇ ਨੇ ਯਾਰੀਆਂ ਕਮਾਈਆਂ। ਬਿੰਦੇ ਭਲਵਾਨ ਨੇ, ਸਮੁੱਚੀ ਗ੍ਰਾਮ ਪੰਚਾਇਤ ਨੇ ਤੇ NRI ਵੀਰ ਬਿਸ਼ਨਪੁਰ ਦੇ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਹੁਤ ਧੰਨਵਾਦੀ ਹਾਂ ਨਗਰ ਪੰਚਾਇਤ ਬਿਸ਼ਨਪੁਰ ਜੱਟਾਂ, ਨਗਰ ਦੀ ਸੰਗਤ, ਨਗਰ ਬਿਸ਼ਨਪੁਰ ਰਾਈਆਂ, ਸੋ ਜੋ ਸਾਂਝੇ ਤੌਰ ਤੇ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਦੂਰੋਂ ਦੂਰੋਂ ਪਹਿਲਵਾਨ ਸੰਗਤਾਂ ਸੋ ਪਹੁੰਚੀਆਂ ਹਨ, ਇਸ ਮੇਲੇ ਦੀ ਰੌਣਕ ਨੂੰ ਵਧਾਇਆ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਬਹੁਤ ਹੀ ਵੱਡੇ ਪੱਧਰ ਤੇ ਮੇਲਾ ਹੈ, ਜੋ 2 ਲੱਖ ਦੀ ਕੁਸ਼ਤੀ ਉੱਪਰਲੀ 1 ਨੰਬਰ ਵਾਲੀ ਹੈ। ਤੋ ਸੋ ਹਰ ਸਾਲ ਅਸੀਂ NRI ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸੋ ਜਿਨ੍ਹਾਂ ਨੇ ਬਹੁਤ ਆਪਣੀ ਕਮਾਈ ਦੇ ਵਿੱਚੋਂ ਸਹਿਯੋਗ ਦਿੱਤਾ ਹੈ। ਸੋ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਗੇ ਜੋ 5 ਤਰੀਕ ਨੂੰ ਗੁਰੂ ਨਾਨਕ ਦੇਵ ਸਾਹਿਬ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਹੈ, ਸੋ ਉਹਦੇ ਵਾਸਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਬਿਸ਼ਨਪੁਰ ਜੱਟਾਂ ਦੇ ਸਮੂਹ ਪੰਚਾਇਤ ਵੱਲੋਂ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਸਾਰੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ ਔਰ ਸਾਰਿਆਂ ਨੂੰ, ਆਉਣ ਵਾਲੀ ਸੰਗਤ ਨੂੰ ਵੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।